ਨਮਸਕਾਰ ਦੋਸਤੋ, The Information ਤੇ ਤੁਹਾਡਾ ਸਵਾਗਤ। ਮੈਂ ਤੁਹਾਡਾ ਆਪਣਾ ਮਦਨ ਗੋੜੇਲਾ। ਮੈਂ ਲਾਈਵ ਹੈਗਾ Fazilka ਦੇ ਸਦਰ ਥਾਣਾ ਦੇ ਬਾਹਰ ਤੋਂ, ਜਿੱਥੇ ਅੱਜ ਪੰਜ ਵਜੇ ਤੋਂ ਕਾਮਰੇਡਾਂ ਨੇ ਧਰਨਾ ਲਗਾ ਰੱਖਿਆ ਹੈ। ਮਸਲਾ ਹੈ ਰੇਤੇ ਦੀ ਮਾਈਨਿੰਗ ਨੂੰ ਲੈ ਕੇ। ਧਰਨਾ ਲਗਾਇਆ ਗਿਆ ਹੈ ਕਾਵਾਂ ਵਾਲੀ ਪੱਤਨ ਪੋਸਟ ਤੋਂ ਲੰਘਦਿਆਂ ਹੀ ਢੋਲੇ ਵਾਲੀ ਭੈਣੀ ਦੇ ਵਿਚਕਾਰ ਜਿਹੜੀ ਜਗ੍ਹਾ ਪੈਂਦੀ ਹੈ, ਉੱਥੇ ਕਿਸਾਨ ਬਨਵਾਰੀ ਲਾਲ ਦੀ ਜਗ੍ਹਾ ਹੈ, ਖੇਤੀ ਕਰਦਾ ਹੈ ਤੇ ਕਣਕ ਬੀਜੀ ਹੋਈ ਹੈ। ਇਹ ਅੱਗੇ ਠੇਕੇ ਦਿੱਤੀ ਹੋਈ ਹੈ ਲੇਖਰਾਜ ਨੂੰ। ਉਹਦੇ ਵਿੱਚੋਂ ਹੀ ਸੁਣਿਆ ਹੈ ਕਿ ਠੇਕੇਦਾਰ ਨੇ ਮਾਈਨਿੰਗ ਵਾਸਤੇ ਰਸਤਾ ਕੱਢ ਲਿਆ, ਜਦੋਂ ਕਿ ਕਿਸਾਨ ਤੇ ਠੇਕੇਦਾਰ ਨੂੰ, ਇਹ ਜੋ ਕਾਸ਼ਤਕਰਤਾ ਹੈ, ਉਹਨੂੰ ਨਾ ਤਾਂ ਪੁੱਛਿਆ ਗਿਆ, ਨਾ ਮਨਜ਼ੂਰੀ ਲਿੱਤੀ ਗਈ ਅਤੇ ਨਾ ਹੀ ਮੁਆਵਜ਼ਾ ਦਿੱਤਾ ਗਿਆ। ਉਲਟਾ ਉਸ ਕਾਸ਼ਤਕਾਰ ਨੂੰ ਪੁਲਿਸ ਚੱਕ ਲਿਆਈ। ਕਿਹਦੇ ਕਹਿਣ ਤੇ, ਇਹ ਹਾਲੇ ਕਲੀਅਰ ਨਹੀਂ ਹੋਇਆ। ਇਸੇ ਗੱਲ ਨੂੰ ਲੈ ਕੇ ਥਾਣਾ ਸਦਰ ਦੇ ਬਾਹਰ ਧਰਨਾ ਦਿੱਤਾ ਗਿਆ, ਜਿੰਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ। ਇਸ ਮੌਕੇ ਤੇ ਪ੍ਰਦਰਸ਼ਨਕਾਰੀਆਂ ਨੇ ਕੀ ਕੁਝ ਕਿਹਾ ਹੈ, ਤੁਹਾਡੀ ਨਜ਼ਰ ਕਰਦੇ ਹਾਂ।
ਤਾਂ ਮੈਂ ਕੁਝ ਨਾਰੇ ਲਵਾਵਾਂਗਾ, ਤਾਂ ਤੁਸੀਂ ਸਾਰਿਆਂ ਨੇ ਨਾਰੇ ਦਾ ਜਵਾਬ ਨਾਰੇ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਕਾਮਰੇਡ ਕੁਲਦੀਪ ਪੱਪੂ ਸ਼ਾਹ, ਸਰਬ ਭਾਰਤ ਨੌਜਵਾਨ ਸਭਾ ਦਾ ਬਲਾਕ ਪ੍ਰਧਾਨ ਹਾਂ।
ਹਾਂਜੀ। ਅੱਛਾ ਜੀ।
ਮੇਰੇ ਸਾਥੀ ਸ਼ੁਬੇਗ ਸਿੰਘ ਚੰਗੜ ਪੈਣੀ, ਜਿਹੜੇ ਸਾਡੇ ਜ਼ਿਲ੍ਹੇ ਦੇ ਪਾਰਟੀ ਦੇ ਸਕੱਤਰ ਆ, ਸਰਬ ਭਾਰਤ ਨੌਜਵਾਨ ਦੇ ਜ਼ਿਲ੍ਹੇ ਦੇ ਸਕੱਤਰ ਹਨ, ਉਹਨਾਂ ਦਾ ਮੈਨੂੰ ਫੋਨ ਆਇਆ ਸੀਗਾ, ਕਿਉਂਕਿ ਅਸੀਂ ਪਹਿਲੇ ਡੀਸੀ ਮੈਡਮ ਨੂੰ ਰੇਤੇ ਦੇ ਸਬੰਧ ਵਿੱਚ ਮੰਗ ਪੱਤਰ ਦਿੱਤਾ ਸੀਗਾ ਵੀ ਜਿਹੜੀ ਕਾਵਾਂ ਵਾਲੇ ਦਰਿਆ ਦੇ ਵਿੱਚ ਮਾਈਨਿੰਗ ਹੋ ਰਹੀ ਹੈ, ਉਹ ਲੀਗਲ ਤੌਰ ਤੇ ਕੀਤੀ ਜਾ ਰਹੀ ਹੈ, ਕਿਉਂਕਿ ਇਲੀਗਲ, ਗੈਰ ਕਾਨੂੰਨੀ।
ਹੂੰ। ਹਾਂਜੀ। ਹੈਗੇ ਨੇ। ਇਲੀਗਲ, ਗੈਰ ਕਾਨੂੰਨੀ, ਹਾਂਜੀ।
ਤਾਂ ਉਦੋਂ ਤੁਰੰਤ ਉਹ ਪ੍ਰਭਾਵ ਦੇ ਨਾਲ ਮੈਡਮ ਨੇ ਬੰਦ ਕਰਾਤੀ ਸੀ। ਪਰ ਅੱਜ ਜਿਹੜੇ ਕਹਿ ਲਈਏ ਵੀ ਇਹਨਾਂ ਦਾ ਦਬਦਬਾ ਨਰਿੰਦਰਪਾਲ ਸਮਣੇ ਨੇ ਪਾਇਆ, ਜਿਹੜਾ ਠੇਕੇਦਾਰ ਹੈ ਉਹਨੇ ਆਪਦੀ ਗੁੰਡਾਗਰਦੀ ਕਰਕੇ ਕੱਲ ਜਿਹੜਾ ਖੇਤ ਮਾਲਕ ਹੈ, ਜਿਹਦੀ ਨਾਲ ਪੈਲੀ ਹੈ, ਉਹਦੇ ਵਿੱਚ ਉਹਨੇ ਕਣਕ ਉਜਾੜ ਕੇ ਇੱਕ ਰਸਤਾ ਬਣਾ ਲਿਆ ਰੇਤਾ ਚੱਕਣ ਵਾਸਤੇ, ਤੇ ਪੰਜ ਕਿੱਲਿਆਂ ਦੇ ਵਿੱਚ ਕਣਕ ਬਰਬਾਦ ਕਰ ਦਿੱਤੀ।
ਠੀਕ ਹੈ। ਹੂੰ। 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 ਅੱਛਾ।
ਤੇ ਜਦੋਂ ਉਸ ਮਾਲਕ, ਖੇਤ ਮਾਲਕ ਨੂੰ ਪਤਾ ਲੱਗਿਆ ਵੀ ਉਹ ਉਹਨੇ ਪੈਲੀ ਉਹ ਠੇਕੇ ਤੇ ਲਈ ਹੋਈ ਹੈ, ਤਾਂ ਉਸਨੇ ਉਹ ਰਸਤਾ ਅੱਜ ਬੰਦ ਕਰਤਾ ਸੀਗਾ।
ਹੂੰ।
ਤੇ ਇਹ ਨਰਿੰਦਰਪਾਲ ਸਮਣੇ ਦੀ ਸ਼ਹਿ ਤੇ ਐਸਐਚਓ ਉੱਥੇ ਜਾਂਦਾ ਹੈ ਤੇ ਲੇਖਰਾਜ ਲੇਖ ਸਿੰਘ ਪੁੱਤਰ ਕਰਨੈਲ ਸਿੰਘ ਦੋਨਾਂ ਨਾਨਕਾਂ ਨੂੰ ਚੱਕ ਕੇ ਜ਼ਬਰਦਸਤੀ ਉਥੋਂ ਲੈ ਆਉਂਦਾ ਹੈ।
ਹੂੰ।
ਜਦੋਂ ਜਿੰਦਾ ਖੇਤ ਹੈ, ਜਿਹਨੇ ਠੇਕੇ ਤੇ ਜ਼ਮੀਨ ਲਈ ਹੋਈ ਹੈ, ਖੇਤ ਮਾਲਕ ਵੀ ਆਇਆ ਹੋਇਆ ਹੈ।
ਜਿੰਦਾ ਜਿੰਦਾ ਖੇਤ ਹੈਗਾ। ਠੀਕ ਹੈ। ਅੱਛਾ, ਖੇਤ ਮਾਲਕ ਹੋਰ ਹੈਗਾ, ਠੇਕੇ ਤੇ ਲਈ ਹੋਈ।
ਹਾਂ, ਉਹ ਉਹ ਬਨਵਾਰੀ ਲਾਲ ਹੈ ਪੁੱਤਰ ਪੂਰਾ ਰਾਮ, ਉਹ ਕਹਿ ਰਿਹਾ ਵੀ ਮੈਂ ਨਾ ਤਾਂ ਜਿਹੜੀ ਕਹਿ ਲਈਏ ਵੀ ਮੈਂ ਇਹਦੀ ਇਜਾਜ਼ਤ ਨਹੀਂ ਦਿੱਤੀ ਵੀ ਮੇਰੇ ਇੱਥੇ ਮਾਈਨਿੰਗ ਕਰੋ।
ਠੀਕ ਹੈ। ਖੇਤ ਮਾਲਕ। ਅੱਛਾ। ਠੀਕ ਹੈ।
ਤੇ ਉਸ ਨੇ ਪਹਿਲਾਂ ਵੀ ਉਹ ਕੇਸ ਪਾ ਰੱਖਿਆ ਹੈ ਪ੍ਰਸ਼ਾਸਨ ਦੇ ਖਿਲਾਫ, ਕਿਉਂਕਿ ਉਸ ਉਹਨੂੰ ਅਜੇ ਤੱਕ ਸਟੇ ਨਹੀਂ ਮਿਲਾ, ਤਰੀਕ ਲੰਬੀ ਪੈ ਗਈ ਹੈ।
ਹੂੰ। ਜਿਹੜਾ ਬੰਦਾ ਪੁਲਿਸ ਚੱਕ ਕੇ ਲਿਆਈ ਹੈ, ਹਨਾ, ਉਹਦੇ ਖਿਲਾਫ ਕੋਈ ਕੇਸ ਕੂਸ ਦਰਜ ਕੀਤਾ ਹੈ ਜਾਂ ਫਿਰ ਵੈਸੇ ਹੀ ਚੱਕ ਕੇ ਲੈ ਗਿਆ?
ਹਾਂਜੀ, ਕੋਈ ਕੇਸ ਨਹੀਂ ਹੈਗਾ। ਮੇਰੇ ਸਾਥੀ ਸ਼ਬੇਗ ਦੀ ਪਹਿਲੇ ਗੱਲਬਾਤ ਹੋਈ, ਉਹਨੇ ਐਸਐਚਓ ਦੇ ਨਾਲ ਗੱਲ ਕੀਤੀ ਵੀ ਤੂੰ ਇਹ ਬੰਦਾ ਕਿਉਂ ਲੈ ਚੱਲਿਆ, ਤੇ ਕਹਿੰਦਾ ਵੀ ਮੈਂ ਠੇਕੇਦਾਰ ਦੇ ਨਾਲ ਸਮਝੌਤਾ ਕਰਾਉਣਾ ਤੇ ਤੁਸੀਂ ਉੱਥੇ ਆ ਜਾਓ।
ਹਾਂਜੀ। ਹਾਂ। ਅੱਛਾ।
ਤੇ ਇਹਨੇ ਕਿਹਾ ਵੀ ਤੂੰ ਇਹਨੂੰ ਛੱਡ ਕੇ ਜਾ, ਬਾਕੀ ਕੋਈ ਬੈਠਣ ਦੀ ਗੱਲਬਾਤ ਹੈ ਤਾਂ ਅਸੀਂ ਆ ਜਾਵਾਂਗੇ।
ਠੀਕ ਹੈ।
ਤੇ ਇਸ ਨੇ ਆਦੀ ਗੁੰਡਾਗਰਦੀ ਕਰਦੇ ਹੋਏ, ਆਦੇ ਵਰਦੀ ਦਾ ਕਹਿ ਲਈਏ ਦੁਰਉਪਯੋਗ ਕਰਦੇ ਹੋਏ ਉਹਨੂੰ ਧੱਕੇ ਨਾਲ ਇੱਥੇ ਲੈ ਕੇ ਆਇਆ।
ਹੂੰ। ਅੱਛਾ।
ਤੇ ਜਦੋਂ ਬੰਦਾ ਅੰਦਰ ਬਿਠਾਇਆ ਹੋਇਆ ਹੈ,
ਅੰਦਰ ਹੈਗਾ ਬੰਦਾ ਤੁਹਾਡਾ? ਤੇ ਹੁਣ ਪੰਜ ਵਜੇ ਤੋਂ ਲੈ ਕੇ ਤੁਸੀਂ ਹੁਣ ਧਰਨਾ ਦੇ ਰਹੇ ਹੋ, ਹਨਾ, ਸੱਤ ਵੱਜ ਗਏ ਨੇ ਲਗਭਗ ਮੇਰੇ ਖਿਆਲ ਨਾਲ, ਤੇ ਅ, ਕੋਈ ਰਾਬਤਾ ਕਾਇਮ ਹੋਇਆ ਪ੍ਰਸ਼ਾਸਨ ਨਾਲ ਕੋਈ ਇਸ ਤਰ੍ਹਾਂ ਦਾ?
ਅਸੀਂ ਲਗਭਗ ਪਹਿਲੇ ਜਦੋਂ ਧਰਨਾ ਸਟਾਰਟ ਕੀਤਾ ਹੈ, ਅਸੀਂ ਪਹਿਲੇ ਐਲਾਨ ਕੀਤਾ ਵੀ ਆ ਕੇ ਸਾਡੇ ਨਾਲ ਗੱਲਬਾਤ ਜੇ ਐਸਐਚਓ ਕਰਨੀ ਚਾਹੁੰਦਾ ਹੈ ਤੇ ਕਰ ਲਵੇ, ਸਾਡੇ ਬੰਦੇ ਨੂੰ ਬਾਇੱਜ਼ਤ ਬਰੀ ਕਰਕੇ ਤੇ ਇੱਥੇ ਲੈ ਕੇ ਆਵੇ ਤੇ ਆਪਦੀ ਕੀਤੀ ਗਲਤੀ, ਜਿਹੜੀ ਕੀਤੀ ਹੋਈ ਗਲਤੀ ਦੀ ਮਾਫੀ ਮੰਗੇ।
ਹਾਂਜੀ। ਠੀਕ ਹੈ। ਹੂੰ ਹੂੰ।
ਪਰ ਉਹ ਅਸੀਂ ਅੱਧਾ ਪੌਣਾ ਘੰਟਾ ਜਦੋਂ ਤੱਕ ਧਰਨਾ ਜਾਰੀ ਰੱਖਿਆ ਤੇ ਉਹ ਨਹੀਂ ਆਇਆ।
ਠੀਕ ਹੈ।
ਫਿਰ ਸਾਡੀ ਜਿਹੜੀ ਅਸੀਂ ਕਮੇਟੀ ਦੀ ਮੀਟਿੰਗ ਕਰਕੇ ਤੇ ਐਲਾਨ ਕਰਤਾ ਵੀ ਹੁਣ ਇਹਦੇ ਨਾਲ ਬਿਲਕੁਲ ਅਸੀਂ ਨਹੀਂ ਗੱਲਬਾਤ ਕਰਾਂਗੇ, ਉੱਚ ਅਧਿਕਾਰੀ ਇਹਦੇ ਤੋਂ ਉੱਪਰ ਦੇ ਅਧਿਕਾਰੀ ਨਾਲ ਗੱਲਬਾਤ ਬੈਠ ਕੇ ਕਰਾਂਗੇ।
ਗੱਲਬਾਤ ਸਿਰੇ ਨਹੀਂ ਚੜੀ। ਹੂੰ। ਪਰ ਉਹ ਬੰਦੇ ਬੁਲਾਏ ਨਹੀਂ ਅੰਦਰ ਕਿ ਇਹ ਤੁਹਾਡੇ ਖੜੇ ਨੇ?
ਇਹ ਡੀਐਸਪੀ ਸਾਹਿਬ ਹੁਣ ਆਏ ਆ ਬਾਅਦ ਵਿੱਚ, ਜਦੋਂ ਅਸੀਂ ਇਹਨਾਂ ਨੂੰ ਇੱਥੇ ਆਏ ਸੀਗੇ ਤਾਂ ਅਸੀਂ ਉਹਨਾਂ ਨੂੰ ਮੋੜਤਾ।
ਠੀਕ ਹੈ।
ਅਸੀਂ ਕਿਹਾ ਵੀ ਜਦੋਂ ਸਾਡੇ ਐਲਾਨ ਨਹੀਂ ਸੀਗਾ, ਹੁਣ ਤੁਸੀਂ ਬੇ ਬੇਸ਼ੱਕ ਤੁਸੀਂ ਆਪਦਾ।
ਕੋਈ ਸੁਨੇਹਾ ਆਇਆ ਅੰਦਰੋਂ?
ਹੁਣ ਆਏ ਸੀਗੇ ਡੀਐਸਪੀ ਸਾਹਿਬ, ਤਾਂ ਜਿਹੜੇ ਸਿਕਿਉਰਿਟੀ ਵਾਲੇ ਹੈਗੇ ਸੀਗੇ ਸੀ, ਉਹ ਇੱਥੋਂ ਸਾਡੇ ਸਾਥੀ ਆਗੂਆਂ ਨੂੰ ਲੈ ਕੇ ਗਏ ਆ ਵੀ ਆਓ ਬੈਠ ਕੇ ਗੱਲਬਾਤ ਤੁਹਾਡੀ ਕਰਾਉਂਦੇ ਆ।
ਠੀਕ ਹੈ। ਹੂੰ। ਹੂੰ।
ਹੁਣ ਅੰਦਰ ਸਾਥੀ ਗਏ ਹੋਏ ਆ ਤੇ ਗੱਲਬਾਤ ਹੋ ਰਹੀ ਹੈ।
ਅੱਛਾ। ਰਾਤ ਦਾ ਧਰਨਾ, ਜੇ ਗੱਲਬਾਤ ਸਿਰੇ ਨਹੀਂ ਚੜਦੀ ਫਿਰ?
ਹਾਂਜੀ, ਫਿਰ ਐਸਐਚਓ ਦਾ ਪੁਤਲਾ ਫੂਕਿਆ ਜਾਵੇਗਾ ਤੇ ਧਰਨਾ ਇਸੇ ਤਰ੍ਹਾਂ ਜਾਰੀ ਰੱਖਿਆ ਜਾਵੇਗਾ ਇੱਥੇ ਹੀ ਬੂਹੇ ਤੇ।
ਠੀਕ ਹੈ। ਇੱਥੇ ਹੀ ਮਤਲਬ ਜਾਰੀ ਰੱਖਿਆ ਰਹੇ।
ਹਾਂਜੀ, ਜਦੋਂ ਤੱਕ ਇੱਕ ਸਾਡੀ ਹੋਰ ਮੰਗ ਹੈ ਵੀ ਜਦੋਂ ਤੱਕ ਜਿਹੜਾ ਜਿਹੜੇ ਠੇਕੇਦਾਰ ਨੇ ਤੇ ਉਹਦੇ ਕਰਿੰਦਿਆਂ ਨੇ ਜਿਹੜੀ ਉੱਥੇ ਫਸਲ ਉਜਾੜੀ ਹੈ, ਜਦੋਂ ਤੱਕ ਉਹਦੇ ਤੇ ਪਰਚਾ ਦਰਜ ਨਹੀਂ ਕੀਤਾ ਜਾਂਦਾ, ਕਿਉਂਕਿ ਉਹਨਾਂ ਨੂੰ ਕੋਈ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਕਿਸੇ ਦੀ ਫਸਲ ਬਰਬਾਦ ਕਰਕੇ, ਧੀਆਂ ਪੁੱਤਰਾਂ ਵਰਗੀ ਪਾਲੀ ਫਸਲ ਜਿਹੜੀ ਹੁਣ ਹੈ ਨਿਸਾਰੇ ਤੇ ਹੈ ਤੇ ਉਹਨੂੰ ਬਰਬਾਦ ਕੀਤਾ ਹੈ, ਉਹਦੇ ਤੇ ਕਾਰਵਾਈ ਹੋਵੇ ਤੇ ਜਿਹੜੇ ਕਿਸਾਨ ਨੂੰ ਰਿਹਾ ਕੀਤਾ ਜਾਵੇ।
ਠੀਕ ਹੈ, ਰਾਤ ਨੂੰ। ਹਾਂਜੀ। ਹੂੰ। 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 ਬੜੀ ਥੋੜੀ ਸੰਖਿਆ 'ਚ ਆਏ ਹੋ।
ਅਸੀਂ ਜਿਹੜੀ ਥੋੜੀ ਜਿਹੀ ਪਹਿਲਾਂ ਲੇਟ ਕਾਲ ਦਿੱਤੀ ਹੈਗੀ ਹੈ, ਕਿਉਂਕਿ ਅਸੀਂ ਕਿਹਾ ਵੀ ਸ਼ਾਇਦ ਇਹ ਵੈਸੇ ਹੀ ਛੱਡ ਦੇਣਗੇ, ਪਰ ਜਿਹੜਾ ਕਹਿ ਲਈਏ ਵੀ ਉਹ ਦਬਾਅ ਪਾ ਰਹੇ ਸੀਗੇ, ਵਾਰ-ਵਾਰ ਵਿੱਚ ਦਲਾਲ ਭੇਜ ਰਹੇ ਸੀ ਵੀ ਤੁਸੀਂ ਰਸਤਾ ਦੇ ਦਿਓ ਤਾਂ ਤੁਹਾਨੂੰ ਅਸੀਂ ਨਹੀਂ ਤੇ ਛੱਡ ਦਾਂਗੇ, ਜੇ ਤੁਸੀਂ ਨਾ ਦਿਓਗੇ ਤੇ ਤੁਹਾਡੇ ਤੇ ਪਰਚਾ ਦਰਜ ਕਰਾਂਗੇ।
ਠੀਕ ਹੈ। ਹੂੰ ਹੂੰ। ਹੂੰ ਹੂੰ। ਹੂੰ। ਅੱਛਾ, ਰਸਤਾ ਖੁਲਾਉਣ ਵਾਸਤੇ ਦਬਾਅ ਪਾ ਰਹੇ ਨੇ।
ਹਾਂ, ਪਰ ਜਿਹੜੇ ਕਿਸਾਨ ਸਾਥੀ ਹੈਗੇ ਸੀਗੇ ਉਹ ਨਹੀਂ ਮੰਨੇ, ਉਹਨਾਂ ਕਿਹਾ ਵੀ ਪਰਚਾ ਦਰਜ ਕਰ ਦਿਓ, ਅਸੀਂ ਬੰਦਾ ਨਹੀਂ ਲੈਣਾ ਇਦਾਂ।
ਠੀਕ।
ਜੇ
ਹਾਲੇ ਨਾ ਤਾਂ ਪਰਚਾ ਦਰਜ ਹੋਇਆ, ਪਰਚਾ ਵੀ ਦਰਜ ਹੋਇਆ ਤੇ ਬੰਦਾ ਵੀ ਨਹੀਂ ਛੱਡਿਆ।
ਅਜੇ ਪਰਚਾ ਵੀ ਨਹੀਂ ਦਰਜ ਕੀਤਾ ਤੇ ਬੰਦਾ ਵੀ ਨਹੀਂ ਛੱਡਿਆ।
ਠੀਕ ਹੈ ਜੀ, ਧੰਨਵਾਦ।